ਸਾਰੇ ਭਾਰਤ ਦੇ ਨਕਸ਼ੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆਂਦਾ ਸੀ ਇੰਡਸਟਰੀ ਦੇ ਵੱਲੋਂ, ਤੇ ਇੰਡਸਟਰੀ ਐਂਡ ਟੈਕਸਟਾਈਲ ਵਿੱਚ ਪੰਜਾਬ ਦਾ ਬਹੁਤ ਉੱਤੇ ਨਾਮ ਸੀਗਾ, ਬਟ ਅੱਜ ਭਾਰਤ ਵਿੱਚ ਅਠਾਰ੍ਹਵੇਂ ਨੰਬਰ ਤੇ ਪੰਜਾਬ ਦਾ ਪਾਇਦਾਨ ਪਹੁੰਚ ਚੁੱਕਿਆ ਹੈ। ਸਰਕਾਰ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹੈ ਤੇ ਸਾਨੂੰ ਨਈ ਤਕਨੀਕਾਂ ਨੂੰ ਅਪਣਾਉਣਾ ਪਏਗਾ। ਜਿਸ ਤਰ੍ਹਾਂ ਕਿ ਬਾਹਰ ਦੇ ਦੇਸ਼ਾਂ ਵਿੱਚ ਅੱਜ ਸਾਰਾ ਕੁਝ ਡਿਜੀਟਲਾਈਜ਼ ਹੋ ਚੁੱਕਾ ਹੈ, ਸਾਨੂੰ ਵੀ ਉਸ ਤਰ੍ਹਾਂ ਆਪਣੀ ਕੰਟਰੀ ਨੂੰ, ਆਪਣੀ ਸਟੇਟ ਨੂੰ ਡਿਜੀਟਲਾਈਜ਼ ਕਰਨ ਦੀ ਲੋੜ ਹੈਗੀ ਹੈ। ਜੇ ਭਾਰਤ ਡਿਜੀਟਲਾਈਜ਼ ਹੋ ਰਿਹਾ ਹੈ ਤੇ ਪੰਜਾਬ ਨੂੰ ਵੀ ਸਾਰਾ ਡਿਜੀਟਲਾਈਜ਼ ਹੋਣ ਦੀ ਜ਼ਰੂਰਤ ਹੈਗੀ ਹੈ। ਸਰਕਾਰ ਨੂੰ ਕੁਝ ਇਸ ਤਰ੍ਹਾਂ ਦੀਆਂ ਸਕੀਮਾਂ ਲਾ- ਲਿਆਉਣੀਆਂ ਚਾਹੀਦੀਆਂ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਹੈ, ਉਹ ਐਜੂਕੇਸ਼ਨ ਲੈ ਕੇ ਵਾਪਸ ਇੱਥੇ ਹੀ ਆਉਣ ਤੇ ਇੱਥੇ ਹੀ ਕੁਝ ਪਰਸਿਊ ਕਰਨ, ਉਹਨਾਂ ਨੂੰ ਨਈ ਸੋਚ ਦੇ ਨਾਲ ਉਹ ਫੈਸਿਲਿਟੀਆਂ ਮਿਲਣ। ਜੇ ਨਈ ਇੰਡਸਟਰੀ ਸਟੈਬਲਿਸ਼ ਕਰਨੀ ਹੈ ਤੇ ਉਹਨਾਂ ਨੂੰ ਉਹ ਫੈਸਿਲਿਟੀਆਂ ਦਿੱਤੀਆਂ ਜਾਣ ਜੋ ਕਿ ਦੂਸਰੇ ਸਟੇਟ ਦੀਆਂ ਸਰਕਾਰਾਂ ਕਰਦੀਆਂ ਹੈ।
Jan Hetaishi, ਟੀ ਆਰ ਪੀ नहीं, भरोसा आपका।
ਪੰਜਾਬ ਉਦਯੋਗ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਚੌਵੀ ਕਮੇਟੀਆਂ ਦਾ ਗਠਿਤ ਕੀਤਾ ਗਿਆ ਤਾਂ ਜੋ ਪੰਜਾਬ ਦੇ ਵਿੱਚ ਵਪਾਰ ਨੂੰ ਹੋਰ ਬੜਾਵਾ ਦਿੱਤਾ ਜਾਵੇ, ਵਪਾਰ ਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇ। ਉਸ ਦੇ ਚਲਦੇ ਇੱਕ ਕਮੇਟੀ ਜੋ ਹੈ Spinning and Weaving Committee ਦਾ ਵੀ ਗਠਿਤ ਕੀਤਾ, ਜਿਹਦੇ ਵਿੱਚ ਇੱਕ ਪੰਜਾਬ ਦੀ ਇਕਲੌਤੀ ਬਿਜ਼ਨਸ ਵੂਮੈਨ ਨੂੰ ਸ਼ਾਮਿਲ ਕੀਤਾ ਗਿਆ ਵਾ, ਜੋ ਕਿ ਗੋਬਿੰਦ ਯਾਨ ਦੇ ਡਾਇਰੈਕਟਰ ਨੇ Priyanka Goyal ਜੀ ਨੇ। ਮੈਮ, ਪਹਿਲਾਂ ਤਾਂ ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਪਹਿਲੀਆਂ ਵੀ ਸਰਕਾਰਾਂ ਆਉਂਦੀਆਂ ਸੀਗੀਆਂ, ਉਹ ਵੀ ਲਗਾਤਾਰ ਦਾਅਵੇ ਕਰਦੇ ਕਿ ਅਸੀਂ ਬਿਜ਼ਨਸ ਨੂੰ ਹੋਰ ਬੜਾਵਾ ਦੇਣਗੇ, ਪਰ ਕਿਸੇ ਵੀ ਵੂਮੈਨ ਨੂੰ ਕਿਸੇ ਵੀ ਕਮੇਟੀ ਵਿੱਚ ਸ਼ਾਮਿਲ ਨਹੀਂ ਕਰਦੇ ਸੀਗੇ। ਪਰ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲੀ ਵਾਰ ਪੰਜਾਬ ਦੀ ਮਹਿਲਾ ਨੂੰ ਸ਼ਾਮਿਲ ਕੀਤਾ ਗਿਆ। ਮੈਮ, ਕਿੰਨੀ ਕੁ ਮਾਣ ਵਾਲੀ ਗੱਲ ਹੈ, ਕੀ ਕੁਝ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦੀ ਹੈਗੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਜੀ ਦਾ, ਸ਼੍ਰੀ ਭਗਵੰਤ ਮਾਨ ਜੀ ਦਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਇਹ ਸੋਚ ਨੂੰ ਵਧਾਇਆ। ਇਹ ਕੈਬਨਿਟ ਵੱਲੋਂ ਜਿਹੜਾ ਡਿਸੀਜ਼ਨ ਲਿੱਤਾ ਗਿਆ ਕਿ ਇੱਕ ਬੋਰਡ ਦਾ ਗਠਨ ਕੀਤਾ ਜਾਵੇ ਜੋ ਕਿ ਸਾਰੀ ਇੰਡਸਟਰੀ ਨੂੰ ਇੱਕ ਸੰਗਠਿਤ ਰੂਪ ਵਿੱਚ ਅੱਗੇ ਵਧਣ ਵਾਸਤੇ ਪ੍ਰੇਰਿਤ ਕਰੇ, ਬਹੁਤ ਹੀ ਸ਼ਲਾਘਾਯੋਗ ਇਹ ਕਾਰਜ ਹੈਗਾ ਤੇ ਮੈਨੂੰ ਲੱਗਦਾ ਹੈ ਜੇ ਕਮੇਟੀਆਂ ਦਾ ਗਠਨ ਕੀਤਾ ਗਿਆ ਤੇ ਉਹਨਾਂ ਦੀ ਸੋਚ ਨੂੰ ਰਲ ਕੇ ਕੁਝ ਅੱਗੇ ਤੱਕ ਸੋਚਣ ਦਾ ਮੌਕਾ ਮਿਲਿਆ ਹੈ ਤੇ ਜ਼ਰੂਰ ਕੁਝ ਨਾ ਕੁਝ ਅੱਛੀ ਸੋਚ ਦੇ ਕਾਰਨ ਇਹ ਕਮੇਟੀ ਬਣੀ ਹੈ। ਅਸੀਂ ਅੱਗੇ ਵਧਾਂਗੇ ਸਾਰੇ ਰਲ ਕੇ, ਸ਼ਾਇਦ ਪੰਜਾਬ ਨੂੰ ਉਸ ਤਰ੍ਹਾਂ ਵੇਖਣ ਨੂੰ ਫੇਰ ਤੇ ਤਿਆਰ ਕਰ ਦਈਏ ਜੋ ਪੰਜਾਬ ਕੁਝ ਸਾਲਾਂ ਪਹਿਲੇ ਸੀਗਾ। ਸਾਰੇ ਭਾਰਤ ਦੇ ਨਕਸ਼ੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆਂਦਾ ਸੀ ਇੰਡਸਟਰੀ ਦੇ ਵੱਲੋਂ, ਤੇ ਇੰਡਸਟਰੀ ਐਂਡ ਟੈਕਸਟਾਈਲ ਵਿੱਚ ਪੰਜਾਬ ਦਾ ਬਹੁਤ ਉੱਤੇ ਨਾਮ ਸੀਗਾ, ਬਟ ਅੱਜ ਭਾਰਤ ਵਿੱਚ ਅਠਾਰ੍ਹਵੇਂ ਨੰਬਰ ਤੇ ਪੰਜਾਬ ਦਾ ਪਾਇਦਾਨ ਪਹੁੰਚ ਚੁੱਕਿਆ ਹੈ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਉਸੇ ਤਰ੍ਹਾਂ ਜੇ ਮੈਨੂੰ ਇੰਨੀ ਵੱਡੀ ਕਮੇਟੀ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਾ ਹੈ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਜ਼ਰੂਰ ਆਪਣੇ ਦਿਲੋਂ ਆਪਣੀ ਸੋਚ ਤੇ ਵਿਚਾਰਾਂ ਦੇ ਨਾਲ ਪੂਰਾ ਸਹਿਯੋਗ ਕਰਾਂ ਮੈਂ ਬਹੁਤ ਬਹੁਤ ਧੰਨਵਾਦੀ ਹੈਗੀ ਹਾਂ।
ਮੈਮ, ਜਿਸ ਤਰ੍ਹਾਂ ਜੋ ਕਮੇਟੀਆਂ ਬਣਾਈ ਗਈਆਂ ਸਰਕਾਰ ਦੇ ਵੱਲੋਂ, ਮੇਨ ਮਕਸਦ ਹੈ ਕਿ ਉਹੀ ਲੋਕਾਂ ਨੂੰ ਜੋੜਿਆ ਜਾਵੇ ਜੋ ਉਸ ਕਿੱਤੇ ਦੇ ਨਾਲ ਕੰਮ ਕਰਦੇ ਨੇ। ਤੇ ਮੈਮ, ਕੀ ਕੁਝ ਸਲਾਹ ਤੁਹਾਡੇ ਵੱਲੋਂ, ਸੁਜੈਸ਼ਨ ਦਿੱਤੇ ਗਏ ਨੇ? ਅੱਜ ਤੁਸੀਂ ਮੁਲਾਕਾਤ ਵੀ ਕੀਤੀ ਨੇ ਕਨਵੀਨਰ ਕੇਜਰੀਵਾਲ ਜੀ ਨਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਤੇ ਸਪਿਨਿੰਗ ਐਂਡ ਵੀਵਿੰਗ ਕਮੇਟੀ ਦੀ ਗੱਲ ਕਰੀਏ ਮੈਮ, ਕੀ ਕੁਝ ਸੁਜੈਸ਼ਨ, ਸਲਾਹਾਂ ਤੁਹਾਡੇ ਵੱਲੋਂ ਦਿੱਤੀਆਂ ਗਈਆਂ? ਕਿਉਂਕਿ ਤੁਸੀਂ ਪੰਜਾਬ ਦੇ ਵੱਖ-ਵੱਖ ਹੋਰ ਵੀ ਬਿਜ਼ਨਸਮੈਨ, ਉਦਯੋਗਪਤੀ ਨਾਲ ਗੱਲਬਾਤ ਕਰਦੇ ਸੀ, ਕੀ ਕੁਝ ਸੁਜੈਸ਼ਨ, ਕੀ ਕੁਝ ਤੁਸੀਂ ਸਲਾਹ ਜਿਹੜੀ ਹੈ ਪੰਜਾਬ ਸਰਕਾਰ ਨੂੰ ਦਿੱਤੀ ਹੈ ਮੈਮ ਇਸ ਮੁੱਦੇ ਨੂੰ ਲੈ ਕੇ, ਸਪਿਨਿੰਗ ਐਂਡ ਵੀਵਿੰਗ ਇੰਡਸਟਰੀ ਨੂੰ ਲੈ ਕੇ ਖਾਸ ਕਰਕੇ?
ਮੈਂ ਆਪਣੇ ਵੱਲੋਂ ਇੱਕ ਮੋਮੈਂਟਮ ਪੇਸ਼ ਕੀਤਾ ਸੀਗਾ, ਮੈਂ ਸੀ ਐਮ ਸਾਹਿਬ ਨੂੰ ਵੀ ਦਿੱਤਾ ਅਤੇ ਕੈਬਨਿਟ ਮਿਨਿਸਟਰ ਸਾਹਿਬ ਨੂੰ ਵੀ ਦਿੱਤਾ। ਮੈਂ ਉਹਦੇ ਵਿੱਚ ਦੱਸਣਾ ਚਾਹੀ ਕਿ ਜੇ ਸਰਕਾਰ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹੈ ਤਾਂ ਸਾਨੂੰ ਨਈ ਤਕਨੀਕਾਂ ਨੂੰ ਅਪਣਾਉਣਾ ਪਏਗਾ। ਜਿਸ ਤਰ੍ਹਾਂ ਕਿ ਬਾਹਰ ਦੇ ਦੇਸ਼ਾਂ ਵਿੱਚ ਅੱਜ ਸਾਰਾ ਕੁਝ ਡਿਜੀਟਲਾਈਜ਼ ਹੋ ਚੁੱਕਾ ਹੈ, ਸਾਨੂੰ ਵੀ ਉਸ ਤਰ੍ਹਾਂ ਆਪਣੀ ਕੰਟਰੀ ਨੂੰ, ਆਪਣੀ ਸਟੇਟ ਨੂੰ ਡਿਜੀਟਲਾਈਜ਼ ਕਰਨ ਦੀ ਲੋੜ ਹੈਗੀ ਹੈ। ਜੇ ਭਾਰਤ ਡਿਜੀਟਲਾਈਜ਼ ਹੋ ਰਿਹਾ ਹੈ ਤਾਂ ਪੰਜਾਬ ਨੂੰ ਵੀ ਸਾਰਾ ਡਿਜੀਟਲਾਈਜ਼ ਹੋਣ ਦੀ ਜ਼ਰੂਰਤ ਹੈਗੀ ਹੈ। ਉਸ ਦੇ ਅਕੋਰਡਿੰਗ ਅਸੀਂ ਉਹ ਤਕਨੀਕਾਂ ਜਿਨ੍ਹਾਂ ਦੇ ਨਾਲ ਸਾਡਾ ਮੋਰਓਵਰ ਇੰਡਸਟਰੀ ਵਿੱਚ ਮੇਨ ਕੀ ਹੁੰਦਾ ਹੈ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਹੈ। ਅਸੀਂ ਜੇ ਇਸ ਤਰ੍ਹਾਂ ਦੀ ਟੈਕਨੀਕ ਲੈ ਕੇ ਆਈਏ ਜਿਹਦੇ ਨਾਲ ਪੋਲਿਊਸ਼ਨ ਤੋਂ ਬਚ ਸਕੇ, ਏਅਰ ਪੋਲਿਊਸ਼ਨ ਬਚ ਸਕੇ, ਵਾਟਰ ਪੋਲਿਊਸ਼ਨ ਬਚ ਸਕੇ, ਸੋਇਲ ਪੋਲਿਊਸ਼ਨ ਤੋਂ ਅਸੀਂ ਬਚਾਅ ਕਰ ਸਕੇ। ਅਤੇ ਮੈਂ ਇੱਕ ਉਹਨਾਂ ਨੂੰ ਮੁੱਦਾ ਜ਼ਰੂਰ ਸ਼ੇਅਰ ਕੀਤਾ ਹੈ ਕਿ ਜਿਹੜਾ ਕਿ ਮਹਾਰਾਸ਼ਟਰ, ਗੁਜਰਾਤ ਅਤੇ ਐਮ ਪੀ ਦੀ ਇੰਡਸਟਰੀਆਂ ਵਿੱਚ ਅੱਜ ਅਪਣਾ ਚੁੱਕੇ ਨੇ ਅਤੇ ਕੇਰਲਾ, ਤਾਮਿਲਨਾਡੂ ਦੀ ਇੰਡਸਟਰੀ ਵਿੱਚ ਵੀ ਇਹ ਲਿਆ ਚੁੱਕੇ ਹੈ ਕਿ ਉੱਥੇ ਐਕਵਾ ਸੋਲਰ ਸਿਸਟਮ ਦੇ ਨਾਲ ਸਾਰੀ ਇੰਡਸਟਰੀਆਂ ਚੱਲਦੀਆਂ ਹੈ।
ਜਿਸ ਤਰ੍ਹਾਂ ਉਹ ਤੁਸੀਂ ਬਹੁਤ ਵਧੀਆ ਗੱਲ ਕੀਤੀ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੋਲੂਸ਼ਨ ਜੋ ਹੈ ਖਾਸ ਕਰਕੇ ਲਗਾਤਾਰ ਵੱਧਦਾ ਜਾ ਰਿਹਾ। ਹਾਲਾਂਕਿ ਫੈਕਟਰੀਆਂ ਤਾਂ ਜ਼ਰੂਰ ਲੱਗ ਰਹੀ ਹੈ, ਪਰ ਜੋ ਫੈਕਟਰੀਆਂ ਤੋਂ ਧੂੰਆਂ ਨਿਕਲਦਾ ਉਸ ਵੱਲ ਕੋਈ ਵੀ ਨਹੀਂ ਸੋਚਦਾ। ਤੁਸੀਂ ਇਸ ਤਰ੍ਹਾਂ ਕਿਹਾ ਕਿ ਬਾਕੀ ਸੂਬਿਆਂ ਵੱਲ ਜ਼ਰੂਰ ਪੋਲੂਸ਼ਨ ਨੂੰ ਲੈ ਕੇ ਕਈ ਕੁਛ ਬਣਾਇਆ ਜਾ ਰਿਹਾ। ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਖਾਸ ਕਰਕੇ ਪੋਲੂਸ਼ਨ ਨੂੰ ਰੋਕਣਾ ਚਾਹੀਦਾ, ਕੁਛ ਇਸ ਤਰ੍ਹਾਂ ਕਦਮ ਚੱਕਣੇ ਚਾਹੀਦੇ ਹੈਗੇ।
ਸਰ, ਮੈਂ ਜਿਸ ਤਰ੍ਹਾਂ ਕਿ ਡਾਈਂਗ ਇੰਡਸਟਰੀ ਨੂੰ ਰਿਪਰੈਜ਼ੈਂਟ ਕਰਨੀ ਆ ਅਤੇ ਮੈਂ ਦੱਸਣਾ ਚਾਹਾਂਗੀ ਕਿ ਅੱਜ ਮਹਾਰਾਸ਼ਟਰ ਅਤੇ ਗੁਜਰਾਤ ਵਿੱਚ ਜਿਹੜੇ ਡਾਈਂਗ ਹਾਊਸ ਹਾਊਸ ਨੇ, ਉਹਨਾਂ ਦੀ ਇਲੈਕਟ੍ਰੀਸਿਟੀ ਸੇਵਿੰਗ, ਉਹਨਾਂ ਦੀ ਵਾਟਰ ਸੇਵਿੰਗ, ਉਹਨਾਂ ਦੀ ਸੋਇਲ ਸੇਵਿੰਗ, ਏਅਰ ਪੋਲਿਊਸ਼ਨ ਨੂੰ ਬਚਾਉਣ ਵਾਸਤੇ ਉਹਨਾਂ ਦੀ ਉਹਨਾਂ ਨੇ ਬੋਇਲਰ ਦੇ ਖਰਚੇ ਤੋਂ ਵੀ ਬਚਾਉਣ ਲਈ, ਜਿਸ ਤਰ੍ਹਾਂ ਇਲੈਕਟ੍ਰੀਸਿਟੀ ਅਤੇ ਵਾਟਰ ਦੀ ਸਪਲਾਈ ਹੁੰਦੀ ਹੈ ਸਰਕਾਰ ਵੱਲੋਂ, ਉਸ ਤਰ੍ਹਾਂ ਸਟਰੀਮਿੰਗ ਸਟੀਮ ਲਾਈਨ ਇੱਕ ਪ੍ਰੋਵਾਈਡ ਕੀਤੀ ਜਾਂਦੀ ਹੈ ਕਿ ਜਿੰਨਾ ਤੁਹਾਡਾ ਸਟੀਮ ਦੀ ਲੋੜ ਹੈਗੀ ਤੁਸੀਂ ਯੂਨਿਟ ਵਾਸਤੇ ਯੂਜ਼ ਕਰੋ, ਬੋਇ ਬੋਇਲਰ ਦੇ ਖਰਚੇ ਤੋਂ ਬਚੋ ਅਤੇ ਉਹਨਾਂ ਸਰਕਾਰ ਨੂੰ ਬਿੱਲ ਪੇ ਕਰ ਦਿਓ। ਜੇ ਸਰਕਾਰ ਇਸ ਪ੍ਰੋਜੈਕਟ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ 'ਚ ਲਿਆਂਦੀ ਹੈ ਤਾਂ ਮੈਂ ਕਹਿੰਦੀ ਹਾਂ ਪੰਜਾਬ ਦੀ ਸਰਕਾਰ ਨਾਲ ਸ਼ਲਾਘਾਯੋਗ ਨੇ। ਅਤੇ ਉਸੇ ਤਰ੍ਹਾਂ ਸਾਡੇ ਇੱਥੇ ਬਹੁਤ ਜ਼ਿਆਦਾ ਟੈਕਨੀਕਸ ਨੂੰ ਅਪਣਾਇਆ ਨਹੀਂ ਜਾਂਦਾ, ਲੇਬਰ ਦੀ ਬਹੁਤ ਜ਼ਿਆਦਾ ਘਾਟ ਹੈਗੀ ਹੈ। ਸਸਤੀ ਦਰਾਂ 'ਤੇ ਸਾਨੂੰ ਬਿਜਲੀ ਕਹਿੰਦੇ ਆ, ਲੇਕਿਨ ਬਿਜਲੀ ਦਾ ਉਨਾ ਖਰਚਾ ਸਾਨੂੰ ਮੁਨਾਫੇਯੋਗ ਨਹੀਂ ਲੱਗਦਾ। ਜੇ ਸਾਨੂੰ ਸਸਤੀ ਦਰਾਂ ਇੰਡਸਟਰੀ ਵਾਲਿਆਂ ਨੂੰ ਬਿਜਲੀ ਉਪਲਬਧ ਕਰਾਈ ਜਾਏ, ਤੇ ਇੰਡਸਟਰੀ ਵੱਧ ਸਕਦੀ ਹੈ।
ਬਿਲਕੁਲ, ਅਸੀਂ ਇਸੇ ਮੁੱਦੇ ਨੂੰ ਅੱਗੇ ਗੱਲਬਾਤ ਕਰਾਂਗੇ। ਅਸੀਂ ਅਕਸਰ ਵੇਖਦੇ ਹਾਂ ਕਿ ਪੰਜਾਬ ਦੇ ਵੱਡੇ ਵੱਡੇ ਵਪਾਰੀਆਂ ਨੂੰ, ਉਦਯੋਗਪਤੀ ਨੂੰ ਦੂਜੀਆਂ ਸਰਕਾਰਾਂ ਵੱਲੋਂ ਆਫਰ ਮਿਲਦਾ, ਖਾਸ ਕਰਕੇ ਮਹਾਰਾਸ਼ਟਰ ਹੋਵੇ, ਯੂਪੀ ਹੋਵੇ, ਕੇਰਲਾ ਹੋਵੇ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਫ੍ਰੀ ਦੇ ਹਿਸਾਬ ਨਾਲ ਜਗ੍ਹਾ ਦੇਵਾਂਗੇ, ਲੇਬਰ ਦੇਵਾਂਗੇ, ਸਸਤੀ ਬਿਜਲੀ ਦੇਵਾਂਗੇ। ਲੱਗਦਾ ਕਿ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੇ ਕਦਮ ਚੱਕਣੇ ਤਾਂ ਜੋ ਜਿਹੜਾ ਪੰਜਾਬ ਦਾ ਵਪਾਰੀ ਹੈ, ਪੰਜਾਬ ਦੇ ਵਿੱਚ ਹੀ ਵਪਾਰ ਕਰੇ ਤੇ ਪੰਜਾਬ ਨੂੰ ਹੀ ਹੋਰ ਪ੍ਰਫੁੱਲਿਤ ਕਰੇ?
ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਪੰਜਾਬ 'ਚ ਜਿਹੜੀ ਇੰਡਸਟਰੀ ਸੀਗੀ, ਉਹ ਪਹਿਲੇ ਨੰਬਰ 'ਤੇ ਆਉਂਦੀ ਸੀਗੀ। ਭਾਰਤ ਵਿੱਚ ਮਹਾਰਾਸ਼ਟਰ, ਗੁਜਰਾਤ ਤੋਂ ਬਾਅਦ ਪੰਜਾਬ ਦਾ ਨਾਂ ਲਿੱਤਾ ਜਾਂਦਾ ਸੀ। ਬਟ ਪੰਜਾਬ ਪਿਛੜ ਕਿਉਂ ਗਿਆ? ਕਿਉਂਕਿ ਪੰਜਾਬ ਦੇ ਵਿੱਚ ਉਹ ਫੈਸਿਲਿਟੀਆਂ ਨਹੀਂ ਮਿਲੀਆਂ। ਕਈ ਪੁਰਾਣੀਆਂ ਸਰਕਾਰਾਂ ਸ਼ਾਇਦ ਨਾ ਮਦਦ ਕਰ ਪਾਈਆਂ, ਬਟ ਜਿਹੜੀ ਹੁਣ ਦੀ ਸਰਕਾਰ ਹੈ, ਉਹਨਾਂ ਨੇ ਇਹ ਬਹੁਤ ਸੋਹਣਾ ਕਦਮ ਕਮੇਟੀ ਤੇ ਉਦਯੋਗ ਦੀ ਕ੍ਰਾਂਤੀ ਵਾਸਤੇ ਕੁਝ ਕੀਤਾ ਤੇ ਅੱਗੇ ਵਧੇ ਹੈ।
ਚੱਕਿਆ। ਮੈਂ ਉਦਯੋਗ ਕ੍ਰਾਂਤੀ
ਅੱਜ ਉਹਨਾਂ ਨੇ ਜਿਹੜੀ ਇਹ ਕੈਬਨਿਟ ਬਣਾਈ ਹੈ, ਇੱਕ ਕ ਸੈਕਟਰੀਏਟ ਕਮੇਟੀ ਜਿਹੜੀ ਬਣਾਈ ਹੈ, ਸ਼ਾਇਦ ਉਹਦੀ ਵਿਜ਼ਨ ਦੇ ਨਾਲ ਅਸੀਂ ਬਹੁਤ ਅੱਛੇ ਡਿਸੀਜਨ ਲੈ ਸਕਦੇ ਹਾਂ, ਮਿਲ ਕੇ ਆਪਣੀ ਇਸ ਉਦਯੋਗ ਨੂੰ ਪ੍ਰਗਤੀ ਵੱਲ ਲੈ ਕੇ ਜਾ ਸਕਦੇ ਹਾਂ। ਬਟ ਸੋਚ ਨੂੰ ਮਿਲਣ ਦਾ ਲੋੜ ਹੈਗੀ ਹੈ। ਸੋਚ ਉੱਥੇ ਤੱਕ ਪਹੁੰਚੇ, ਇਸ ਵਾਸਤੇ ਸਾਨੂੰ ਉਸੇ ਤਰ੍ਹਾਂ ਸੋਚਣਾ ਪਏਗਾ ਜਿਸ ਤਰ੍ਹਾਂ ਦੂਸਰੀਆਂ ਸਟੇਟ ਦੀਆਂ ਸਰਕਾਰਾਂ ਸੋਚਦੀ ਹੈ।
ਜਿਸ ਤਰ੍ਹਾਂ
ਜੇ ਅੱਜ ਕਰਾਂਗੇ ਤੇ ਸ਼ਾਇਦ ਕੁਝ ਸਾਲਾਂ ਬਾਅਦ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਸੋਹਣਾ ਸੁਲੱਖਣਾ ਤੇ ਆਪਣਾ ਪੰਜਾਬ ਮਿਲ ਸਕਦਾ ਹੈ। ਪੰਜਾਬ ਦੀ ਸਾਰੀ ਯੂਥ ਜਨਰੇਸ਼ਨ ਅੱਜ ਬਾਹਰ ਜਾਂਦੀ ਜਾ ਰਹੀ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹੋ ਹੀ ਤੇ ਹੈ ਕਿਉਂਕਿ ਇੱਥੇ ਕੰਮ ਕਰਨ ਲਾਇਕ ਉਹ ਸਮਝਦੇ ਨੇ, ਸਾਡੀ ਵਿਜ਼ਨ ਦੇ ਅਕੋਰਡਿੰਗ ਨਹੀਂ ਹੈਗੀ ਇਹ ਥਾਂ। ਲੇਕਿਨ ਮੈਂ ਸਮਝਦੀ ਹਾਂ ਕਿ ਆਪਣੇ ਘਰ ਤੋਂ ਵਧੀਆ ਕੁਝ ਵੀ ਨਹੀਂ। ਜੇ ਇੱਕ ਇੰਟੈਲੀਜੈਂਟ ਔਂਟਰਪ੍ਰਨੌਰ, ਇੱਕ ਸੋਚ, ਚੰਗੀ ਸੋਚ ਵਾਲਾ ਸੁਲਭ ਬੰਦਾ ਬਾਹਰ ਦੇ ਦੇਸ਼ਾਂ ਨੂੰ ਵੱਡੀ ਤਨਖਾਹ 'ਤੇ ਹਾਇਰ ਕਰ ਸਕਦੇ ਹੈ, ਅਤੇ ਜੇ ਉਹ ਆਪਣੇ ਦੇਸ਼ 'ਤੇ ਰਵੇ ਤਾਂ ਕਿੰਨਾ ਵੱਡਾ ਵਪਾਰ ਕਰ ਸਕਦਾ ਹੈ। ਉਹਦੀ ਵਿਜ਼ਨ, ਉਹਦੀ ਸੋਚ, ਉਹਦੀ ਟੈਕਨੋਲੋਜੀ ਸਾਨੂੰ ਅੱਗੇ ਵਧਾ ਸਕਦੀ ਹੈ। ਅਤੇ ਸਰਕਾਰ ਨੂੰ ਕੁਝ ਇਸ ਤਰ੍ਹਾਂ ਦੀਆਂ ਸਕੀਮਾਂ ਲਾ ਲਿਆਉਣੀਆਂ ਚਾਹੀਦੀਆਂ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਹੈ, ਉਹ ਐਜੂਕੇਸ਼ਨ ਲੈ ਕੇ ਵਾਪਸ ਇੱਥੇ ਹੀ ਆਉਣ ਅਤੇ ਇੱਥੇ ਹੀ ਕੁਛ ਪਰਸਿਊ ਕਰਨ। ਉਹਨਾਂ ਨੂੰ ਨਈ ਸੋਚ ਦੇ ਨਾਲ ਉਹ ਫੈਸਿਲਿਟੀਆਂ ਮਿਲਣ। ਜੇ ਨਈ ਇੰਡਸਟਰੀ ਸਟੈਬਲਿਸ਼ ਕਰਨੀ ਹੈ ਤਾਂ ਉਹਨਾਂ ਨੂੰ ਉਹ ਫੈਸਿਲਿਟੀਆਂ ਦਿੱਤੀਆਂ ਜਾਣ ਜੋ ਕਿ ਦੂਸਰੇ ਸਟੇਟ ਦੀਆਂ ਸਰਕਾਰਾਂ ਕਰਦੀਆਂ ਹੈ। ਇੱਥੇ ਬਹੁਤ ਘਾਟ ਹੈਗੀ ਹੈ। ਸਾਨੂੰ ਮਿਲ ਕੇ ਕੰਮ, ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈਗੀ ਹੈ।
ਜਿਸ ਤਰ੍ਹਾਂ ਪੰਜਾਬ ਦੇ ਜੋ ਨਵੇਂ ਉਦਯੋਗ ਮੰਤਰੀ ਬਣੇ ਨੇ ਸੰਜੀਵ ਅਰੋੜਾ ਜੀ, ਉਹ ਖੁਦ ਬਹੁਤ ਵੱਡੇ ਉਦਯੋਗਪਤੀ ਰਹਿ ਚੁੱਕੇ ਨੇ, ਉਹਨਾਂ ਨੂੰ ਪਤਾ ਹੈ ਕਿ ਕੀ ਕੁਛ ਗਰਾਊਂਡ ਤੇ ਮੁਸ਼ਕਿਲ ਆਉਂਦੀ। ਅੱਜ ਤੁਹਾਡੀ ਮੈਂ ਉਹਨਾਂ ਨਾਲ ਮੁਲਾਕਾਤ ਹੋਈ, ਤੁਸੀਂ ਪਰਸਨਲ ਮੁਲਾਕਾਤ, ਕੀ ਕੁਛ ਮੈਮ ਖਾਸ ਗੱਲਾਂ ਇੱਥੇ, ਮੈਮ ਮੁਸ਼ਕਿਲਾਂ ਕੀ ਆ ਰਹੀ ਹੈ ਇਸ ਖਾਸ ਕਰਕੇ ਸਪਿਨਿੰਗ ਐਂਡ ਵੀਵਿੰਗ ਇੰਡਸਟਰੀ ਨੂੰ ਮੇਨ ਦਿੱਕਤਾਂ ਕੀ ਆ ਰਹੀ ਹੈਗੀ ਹੈ ਪੰਜਾਬ ਦੇ ਵਿੱਚ?
Spinning and dyeing industry top most ਗਿਣੀ ਜਾਂਦੀ ਥੀ। ਇੱਥੋਂ ਵਪਾਰ ਅੱਜ ਟ੍ਰੇਡ, ਐਕਸਪੋਰਟ ਸਾਰੇ ਥਾਂ ਹੋ ਸਕਦਾ ਹੈ, ਲੇਕਿਨ ਨਹੀਂ ਹੋ ਪਾ ਰਿਹਾ ਕਿਉਂਕਿ ਸਾਨੂੰ ਉੱਥੇ ਉਹ ਫੈਸਿਲਿਟੀਆਂ ਨਹੀਂ ਦੀ ਜਾ ਰਹੀ। ਸਾਡੀ ਐਕਸਪੋਰਟ ਦੀ ਇੱਥੇ ਯੂਨਿਟੀ ਮਾਲ ਬਣਨ ਦੀ ਸਰਕਾਰ ਨੇ ਆਫਰ ਦਿੱਤੀ, ਇੱਥੇ ਟੈਕਸਟਾਈਲ ਪਾਰਕ ਬਣਨ ਦੀ ਆਫਰ ਦਿੱਤੀ। ਸਾਡੀ ਸਰਕਾਰਾਂ ਦੀ ਕੁਝ ਘਾਟ ਦੇ ਕਾਰਨ ਅਸੀਂ ਉਹ ਸਭ ਨਹੀਂ ਅਡੋਪਟ ਕਰ ਪਾਏ। ਪੰਜਾਬ ਉਹ ਬਣ ਸਕਦਾ ਸੀ ਜਿਹੜਾ ਨਹੀਂ ਬਣਿਆ, ਲੇਕਿਨ ਪੁਰਾਣੀ ਗੱਲਾਂ ਨੂੰ ਨਾ ਯਾਦ ਕਰਕੇ ਜੇ ਅਸੀਂ ਨਏ ਸਾਡੇ ਜਿਹੜੇ ਮੰਤਰੀ ਉਹਨਾਂ ਦੀ ਸੋਚ ਨੂੰ ਅਪਣਾਈਏ ਅਤੇ ਉਹਨਾਂ ਦੇ ਵਕਨ ਅਸੀਂ ਰ- ਕੰਧੇ ਨਾਲ ਕੰਧਾ ਮਿਲਾ ਕੇ ਚੱਲੀਏ, ਮੈਨੂੰ ਲੱਗਦਾ ਅਸੀਂ ਵੱਧ ਸਕਦੇ ਹਾਂ। ਸਾਡੀ ਉਹਨਾਂ ਦੇ ਨਾਲ ਮੁਲਾਕਾਤ ਦੇ ਦੌਰਾਨ ਅਸੀਂ ਉਹਨਾਂ ਨੂੰ ਸ- ਆਪਣੇ ਸੁਝਾਅ ਦਿੱਤੇ ਕਿ ਕਿਉਂ ਨਾ ਅਸੀਂ ਜਿਸ ਤਰ੍ਹਾਂ ਟੈਕਸਟਾਈਲ ਦੇ ਵਿੱਚ ਇੱਥੇ ਧਾਗਾ, ਇੱਥੇ ਇਹਦੀ ਪੈਦਾਵਾਰ, ਜੇ ਇੱਥੇ ਟੈਕਸਟਾਈਲ ਦਾ, ਵੂਲ ਦਾ, ਬਲੈਂਡ ਦਾ, ਹੈਂਪ ਦਾ ਸਭ ਤੋਂ ਵੱਡਾ ਸਥਾਨ ਹੈਗਾ, ਪੰਜਾਬ ਟੈਕਸਟਾਈਲ ਦਾ ਹੱਬ ਹੈਗਾ। ਪੂਰੇ ਭਾਰਤ 'ਚ ਇੱਥੋਂ ਵੂਲ ਬਣ ਕੇ ਜਾਂਦੀ ਹੈ। ਅੱਜ ਜਿੰਨਾ ਪਸ਼ਮੀਨਾ, ਜਿੰਨਾ ਜ਼ਰੀ ਦਾ, ਨਿਟਿੰਗ ਦਾ, ਐਮਬਰਾਇਡਰੀ ਦਾ ਜਿੰਨਾ ਕੰਮ ਇੱਥੇ ਹੁੰਦਾ ਹੈ, ਸ਼ਾਇਦ ਹੀ ਮੈਨੂੰ ਲੱਗਦਾ ਹੈ ਪੰਜਾਬ ਦੇ ਬਾਹਰੋਂ ਕਿਸੇ ਹੋਰ ਸੂਬੇ ਦੀ ਸਰਕਾਰ ਇੰਨਾ ਕੰਮ ਕਰ ਪਾਉਂਦੀ। ਲੇਕਿਨ ਉਹੀ ਗੱਲ ਹੈਗੀ ਹੈ ਕਿ ਸਾਡਾ ਕੰਮ ਬਾਹਰ ਦੇ ਦੇਸ਼ਾਂ ਤੱਕ ਨਹੀਂ ਪਹੁੰਚ ਸਕਦਾ। ਅੱਜ ਬਹੁਤ ਸਾਰੇ ਸਮਿਟ ਹੋ ਰਹੇ ਹੈ, ਬਟ ਸਰਕਾਰ ਦੇ ਅਤੇ ਆਮ ਪਬਲਿਕ ਦੇ ਕਮਿਊਨੀਕੇਸ਼ਨ ਗੈਪ ਹੈਗਾ, ਨੌਲੇਜ ਨਹੀਂ ਹੈਗੀ ਸਾਨੂੰ, ਉਹਨਾਂ ਸਭ ਦੀ ਨੌਲੇਜ ਨਹੀਂ ਹੈ।
ਪਰ ਲੱਗਦਾ ਕਿ ਜੋ ਸਰਕਾਰ ਵੱਲੋਂ ਕਦਮ ਚੱਕਿਆ ਗਿਆ, ਇੱਕ ਸ਼ਲਾਘਾਯੋਗ ਕਦਮ ਚੱਕਿਆ, ਖਾਸ ਕਰਕੇ ਬਾਂਹ ਫੜੀ ਆ ਵਪਾਰੀਆਂ ਦੀ, ਜੋ ਵੀ ਦਿੱਕਤਾਂ ਆਉਂਦੀ ਉਹ ਡਾਇਰੈਕਟ ਸਾਨੂੰ ਅਪਰੋਚ ਕਰ ਸਕਦਾ, ਅਸੀਂ ਉੱਥੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਬਿਲਕੁਲ, ਇਹ ਤਾਂ ਹੰਡਰਡ ਪਰਸੈਂਟ ਮੈਂ ਕਹਿੰਦੀ ਹਾਂ ਤਾਬੇਦਾਰ ਇਹ ਗੱਲ ਹੈਗੀ ਹੈ ਕਿ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਸੋਚਿਆ ਅਤੇ ਉਹ ਕਹਿੰਦੇ ਕਿ ਮੈਨੂੰ ਇੱਕ ਨਹੀਂ ਕਈ ਦਿਨ ਲੱਗੇ ਸੀ ਐਮ ਸਾਹਿਬ ਅਤੇ ਮੰਤਰੀ ਸਾਹਿਬ ਨੂੰ ਮਿਲ ਕੇ ਇਹ ਇੰਡਸਟਰੀ ਵਾਸਤੇ ਸੋਚਣ ਦਾ। ਪਤਾ ਨਹੀਂ ਕਿੱਦੇ ਕਹਿੰਦੇ ਕਿੰਨੇ ਕਿੱਥੇ ਕਿੱਥੋਂ ਅਸੀਂ ਬੰਦੇ ਚੁਣ ਕੇ ਉਸ ਕਮੇਟੀ 'ਚ ਸ਼ਾਮਲ ਕੀਤੇ ਹੈ। ਕਮੇਟੀਆਂ ਦਾ ਗਠਨ ਹੋਇਆ, ਲੇਕਿਨ ਕਮੇਟੀਆਂ ਦਾ ਹਜੇ ਕੰਮ ਵੇਖਣਾ ਬਾਕੀ ਹੈ। ਜੇ ਅਸੀਂ ਕੰਮ ਕਰਾਂਗੇ,
ਇਹ ਕਿਹਾ ਜਾਣੀ ਇੱਕ ਇੱਕ ਅਕਤੂਬਰ ਤੱਕ ਤੁਸੀਂ ਸਾਨੂੰ ਸੁਜੈਸ਼ਨ ਦਿਓ, ਉਸ ਤੋਂ ਬਾਅਦ ਅਸੀਂ ਕੰਮ ਕਰਾਂਗੇ, ਉਸ ਤੋਂ ਬਾਅਦ
ਉਸ ਤੋਂ ਬਾਅਦ ਕੰਮ ਕਰਾਂਗੇ। ਮਤਲਬ ਉਹਨਾਂ ਨੇ ਹਜੇ ਸਾਨੂੰ ਚੈਲੰਜ ਦਿੱਤਾ ਹੈ ਕਿ ਚਾਲੀ ਦਿਨ ਵਿੱਚ ਤੁਸੀਂ ਆਪਣੀ ਸੋਚ ਨੂੰ ਦੱਸੋ ਕਿ ਕਿੱਥੇ ਤੱਕ ਲੈ ਕੇ ਆਓਗੇ ਅਤੇ ਤੁਹਾਡੀ ਸੋਚ ਸਾਨੂੰ ਕਿੱਥੇ ਤੱਕ ਅੱਗੇ ਪਹੁੰਚਾ ਸਕਦੀ ਹੈ, ਅਤੇ ਤੁਹਾਡਾ ਬਹੁਤ ਸਵਾਗਤ ਹੈਗਾ। ਅਤੇ ਹੁਣ ਤਾਂ ਕੰਮ ਕਰਨ ਵਾਸਤੇ ਕਹਿੰਦੇ ਨਾ ਕਿ ਕਮਰ ਕੱਸ ਲਓ, ਮੈਦਾਨ ਖਾਲੀ ਹੈ, ਤਿਆਰੀ ਹੈ।
ਤਿਆਰੀ ਹੈ ਪੂਰੀ, ਤਿਆਰੀ। ਤੇ ਮੈਮ, ਜਿਹੜਾ India U K free trade agreement ਵੀ ਹੋਇਆ ਵਾ, ਹਾਲਾਂਕਿ ਕਾਫੀ ਜੋ ਤੁਹਾਡੀ ਇੰਡਸਟਰੀ ਉਸ ਤੋਂ ਇੰਪੋਰਟ ਐਕਸਪੋਰਟ ਕਰਦੀ ਹੋਵੇਗੀ, ਲੱਗਦਾ ਇਸ ਦਾ ਫਾਇਦਾ ਹੋਵੇਗਾ ਖਾਸ ਕਰਕੇ ਪੰਜਾਬ ਦੇ ਵੱਡੇ ਵਪਾਰੀਆਂ ਨੂੰ, ਕਿਉਂਕਿ ਫ੍ਰੀ ਹੋ ਗਿਆ ਬਿਲਕੁਲ ਟ੍ਰੇਡ ਯੂਕੇ ਦੇ ਨਾਲ?
ਬਿਲਕੁਲ। ਬਿਲਕੁਲ, ਮੈਂ ਕਹਿੰਦੀ ਹਾਂ ਬਹੁਤ ਹੀ ਫਾਇਦਾ ਹੋਏਗਾ ਜੇ ਪੂਰੀ ਸੋਚ ਨੂੰ ਅਪਣਾਇਆ ਜਾਏ ਅਤੇ ਬਹੁਤ ਸਾਰੇ ਸਮਿਟ ਕਰਵਾਏ ਜਾਣ ਤਾਂ ਕਿ ਆਮ ਪਬਲਿਕ ਤੱਕ ਉਹ ਨੌਲੇਜ ਪਹੁੰਚੇ। ਸਾਰੇ ਬਿਜ਼ਨਸ ਔਂਟਰਪ੍ਰਨੋਰਸ ਨੇ, ਚਾ ਚਾਹੇ ਉਹ ਮੈਨਸ ਨੇ, ਮਹਿਲਾਵਾਂ ਨੇ, ਚਾਹੇ ਉਹ ਸਾਡੇ ਪੁਰਸ਼ ਸਾਥੀ ਨੇ, ਜੇ ਉਹ ਸਾਰੇ ਉਹਨਾਂ ਦੇ ਵਿੱਚ ਟਰੇਡ ਦੇ ਵਿੱਚ ਜੋ ਜੋ ਬੈਨੀਫਿਟਸ ਹੈ ਅਤੇ ਜਿਹੜੀ ਜਿਹੜੀ ਸਬਸਿਡੀਆਂ ਜਿਹੜੀ ਜਿਹੜੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਨੂੰ ਜਾਂਚੇ ਅਤੇ ਸਮਝੇ, ਅਤੇ ਅਸੀਂ ਜ਼ਰੂਰ ਮੈਨੂੰ ਲੱਗਦਾ ਕਿ ਉਹਦਾ ਫਾਇਦਾ ਚੁੱਕ ਸਕਦੇ ਹਾਂ।
ਬਿਲਕੁਲ।
ਧੰਨਵਾਦ। ਸੋ ਬਿਲਕੁਲ ਅ, ਪੰਜਾਬ ਸਰਕਾਰ ਵੱਲੋਂ ਜੋ ਅ, ਉਦਯੋਗ ਨੂੰ ਲੈ ਕੇ ਲਗਾਤਾਰ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ, ਅੱਜ ਅਸੀਂ ਉਸੇ ਮੁੱਦੇ ਲੈ ਕੇ ਗੱਲਬਾਤ ਕੀਤੀ ਸੀ, ਕਿਉਂਕਿ ਅ, ਇੱਕ ਕਮੇਟੀ ਜਿਹੜੀ ਹੈ, ਚੌਵੀ ਕਮੇਟੀਆਂ ਟੋਟਲ ਬਣਾਈ ਗਈ, ਇੱਕ committee Spinning and Weaving Committee ਵੀ ਬਣਾਈ ਗਈ, ਜਿਹਦੇ ਵਿੱਚ ਪੰਜਾਬ ਦੀ ਇਕਲੌਤੀ ਮਹਿਲਾ ਅੰਮ੍ਰਿਤਸਰ ਤੋਂ ਅ, ਗੋਬਿੰਦ ਯਾਨ ਦੀ ਡਾਇਰੈਕਟਰ Priyanka Goyal ਜੀ ਨੇ।
ਧੰਨਵਾਦ।
ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਕਿ ਅੱਜ ਉਹਨਾਂ ਦੇ ਮੁਲਾਕਾਤ ਦੇ ਕੀਤੀ ਸੀ ਵਿਸ਼ੇਸ਼ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਨਵੀਨਰ ਕੇਜਰੀਵਾਲ ਜੀ ਨਾਲ, ਤੇ ਜੋ ਵੀ ਇਸ ਇੰਡਸਟਰੀ ਦੇ ਨਾਲ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਸੁਜੈਸ਼ਨ ਜਿਹੜੀ ਆ ਉਹ ਸਰਕਾਰ ਨੂੰ ਦੇ ਦਿੱਤੇ ਗਏ ਤੇ ਉਮੀਦ ਹੈ ਕਿ ਉਹ ਜਲਦੀ ਜਿਹੜਾ ਇਹਨਾਂ ਦੇ ਵੱਲੋਂ ਹੱਲ ਵੀ ਕਰਾਏ ਜਾਣਗੇ। ਕੈਮਰਾਮੈਨ ਅ, ਦਲੀਪ ਦੇ ਨਾਲ ਪਰਸ ਸ਼ਰਮਾ, janhetaishi, ਅੰਮ੍ਰਿਤਸਰ।